ਕੋਸ਼ਿਸ਼ ਕਰਨੀ ਹੈ ਜਿਵੇਂ ਤੜਫ ਹੁੰਦੀ ਅੰਦਰ, ਜਿਹੜੇ ਸਵਰਗਾਂ ਵਿੱਚੋਂ ਆਤਮਾ ਆਈ ਹੈ, ਗੁਰੂ ਵਾਲੇ ਬਣਨ ਤੋਂ ਬਾਅਦ ਵੀ ਉਹਨੂੰ ਓਨਾ ਚਿਰ ਸ਼ਾਂਤੀ ਨਹੀਂ ਆਉਂਦੀ ਜਿੰਨਾ ਨਾ ਸਮਾ ਕੇ ਸੱਚ ਨੂੰ ਮਿਲ ਨਹੀਂ ਲੈਂਦੇ। ਜਿੰਨਾ ਚਿਰ ਨਿਜ ਮਹਿਲ ਤੇ ਦਰਗਾਹ ਵਿੱਚ ਆਉਣਾ ਜਾਣਾ ਬਣਾ ਨਹੀਂ ਲੈਂਦੇ, ਓਨਾ ਚਿਰ ਉਸ ਮਨ ਨੂੰ ਸ਼ਾਂਤੀ ਨਹੀਂ ਆਉਂਦੀ। ਇਸ ਕਰਕੇ ਉਹ ਮਨ ਹਰ ਵਕਤ ਤੜਫ ਤੇ ਤਲਾਸ਼ ਵਿੱਚ ਹੁੰਦਾ ਹੈ, ਵਿਰਾਗ ਵਿੱਚ ਹੁੰਦਾ ਹੈ ਕਿ ਕਿਤੋਂ ਵੀ ਮੈਨੂੰ ਇਸ ਨਾਮ ਦਾ ਭੇਤ ਲੱਗੇ, ਮੇਰੇ ਆਪਣੇ ਸਰੂਪ ਦਾ ਪਤਾ ਲੱਗੇ, ਦਰਗਾਹ ਵਿੱਚ ਆਉਣ ਦਾ ਰਸਤਾ ਤੇ ਨਿਜ ਮਹਿਲ ਵਿੱਚ ਜਾਣ ਦਾ ਕੋਈ ਰਸਤਾ ਦੱਸੇ। ਤੜਫ ਹੁੰਦੀ ਅੰਦਰ। ਜਦੋਂ ਆਪਾਂ ਨੂੰ ਭੇਤ ਖੁੱਲ੍ਹ ਜਾਂਦਾ ਹੈ ਤਾਂ ਉਸ ਰਸਤੇ ਦੇ ਸਹਿਜ ਸੁਭਾਈ ਪਹਿਲੇ ਜਨਮ ਸਮੇਂ ਜਿੱਥੋਂ ਆਪਣੀ ਲਿਵ ਟੁੱਟੀ ਹੁੰਦੀ ਹੈ, ਉੱਥੋਂ ਤੱਕ ਸਹਿਜ ਸੁਭਾਈ ਮਨ ਪਹੁੰਚ ਜਾਂਦਾ ਹੈ। ਉਸ ਤੋਂ ਬਾਅਦ ਅੱਗੇ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ ਸਭ ਦੁਆਰਾ, ਤਾਂ ਕਿ ਅਸੀਂ ਇਸ ਜਾਮੇ ਵਿੱਚ ਅਗਰ ਸੱਚ ਨੂੰ ਮਿਲ ਲਈਏ। ਉਹਦੇ ਵਾਸਤੇ ਮਿਹਨਤ ਜ਼ਰੂਰੀ ਹੈ।